ਅੱਗ ਵਾਂਗ ਧੁਖਣਾ ਪੈਂਦਾ ਹੈ। ਅੱਗ ਵਾਂਗ ਧੁਖਣਾ ਪੈਂਦਾ ਹੈ, ਦਿਲ ਦਾ ਭਾਰ ਚੁੱਕਣਾ ਪੈਂਦਾ ਹੈ। ਕਿ ਅੱਗ ਵਾਂਗ ਧੁਖਣਾ ਪੈਂਦਾ ਹੈ, ਦਿਲ ਦਾ ਭਾਰ ਚੁੱਕਣਾ ਪੈਂਦਾ ਹੈ। ਇਸ਼ਕ ਕਰਕੇ ਪਤਾ ਲੱਗਿਆ, ਕਿ ਇਸ਼ਕ ਕਰਕੇ ਪਤਾ ਲੱਗਿਆ, ਚੋਰਾਂ ਵਾਂਗ ਲੁਕਣਾ ਪੈਂਦਾ ਹੈ। ਕਿ ਇਸ਼ਕ ਕਰਕੇ ਪਤਾ ਲੱਗਿਆ, ਚੋਰਾਂ ਵਾਂਗ ਲੁਕਣਾ ਪੈਂਦਾ ਹੈ। ਇਹ ਮੁਹੱਬਤ ਦਾ ਦਸਤੂਰ ਹੈ, ਇਹ ਮੁਹੱਬਤ ਦਾ ਦਸਤੂਰ ਹੈ, ਕਦੀ ਕਦੀ ਰੁੱਸਣਾ ਪੈਂਦਾ ਹੈ। ਕਿ ਇਹ ਮੁਹੱਬਤ ਦਾ ਦਸਤੂਰ ਹੈ, ਕਦੀ ਕਦੀ ਰੁੱਸਣਾ ਪੈਂਦਾ ਹੈ। ਜਵਾਬ ਕੀ ਹੋਵੇਗਾ ਪਤਾ ਹੈ, ਜਵਾਬ ਕੀ ਹੋਵੇਗਾ ਪਤਾ ਹੈ, ਸਵਾਲ ਤਾਂ ਵੀ ਪੁੱਛਣਾ ਪੈਂਦਾ ਹੈ, ਸਵਾਲ ਤਾਂ ਵੀ ਪੁੱਛਣਾ ਪੈਂਦਾ ਹੈ। ਅੱਗ ਵਾਂਗ ਧੁਖਣਾ ਪੈਂਦਾ ਹੈ, ਦਿਲ ਦਾ ਭਾਰ ਚੁੱਕਣਾ ਪੈਂਦਾ ਹੈ, ਦਿਲ ਦਾ ਭਾਰ ਚੁੱਕਣਾ ਪੈਂਦਾ ਹੈ।